ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਮਨਦੀਪ ਸਿੰਘ ਰਾਜਨ ਪ੍ਰਧਾਨ ਦਸ਼ਮੇਸ਼ ਫੌਜ ਰੰਗਰੇਟਾ ਅਦਾਲ ਪੰਜਾਬ ਦੋਸਤੋ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਆ ਤਸਵੀਰ ਦਿਖਾ ਰਹੀ ਆ ਇਹ ਤਸਵੀਰ ਤੁਸੀਂ ਬਿਮਾਰ ਬੁੱਧੀ ਵਾਲਿਆਂ ਦੇ ਜਿਹੜੇ ਕਾਰਨਾਮੇ ਨੇ ਉਹ ਨੇ ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਕ ਗੁਰਸਿੱਖ ਸਾਡੀ ਜਥੇਬੰਦੀ ਦੇ ਚੇਅਰਮੈਨ ਨੇ ਬਾਬਾ ਗੁਰਦੇਵਾਲ ਸਿੰਘ ਜੀ ਉਹਨਾਂ ਦੇ ਦਿਮਾਲੇ ਉੱਪਰ ਆ ਮਾਨਸਿਕ ਬਿਮਾਰ ਵਿਅਕਤੀ ਵੱਲੋਂ ਜੋ ਆਪਣੀ ਆਈਡੀ ਤੇ ਲਿਖ ਕੇ ਬੈਠਾ ਆ ਜੱਟ ਸਾਹਿਬ ਇਸ ਵਿਅਕਤੀ ਵੱਲੋਂ ਦਿਮਾਲੇ ਦੇ ਉੱਪਰ ਇਤਰਾਜਯੋਗ ਸ਼ਬਦ ਲਿਖੇ ਗਏ ਨੇ ਜੋ ਸਾਡੀ ਮذਬੀ ਸਿੱਖਾਂ ਦੀ ਔਰ ਜੱਟ ਸਿੱਖਾਂ ਦੀ ਭਾਈਚਾਰਕ ਸਾਂਝ ਦੇ ਉੱਤੇ ਬੜਾ ਤਕੜਾ ਵਾਰ ਹੈ ਹੁਣ ਜੇ ਗੱਲ ਕਰੀਏ ਅੱਜ ਦੇ ਸਮੇਂ ਦੇ ਵਿੱਚ ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਅਸਲੀ ਜੱਟ ਸਿੱਖ ਨੇ ਉਹ ਕਦੀ ਵੀ ਇਹ ਜਾਤੀ ਵਿਤਕਰੇ ਦੇ ਵਿੱਚ ਨਹੀਂ ਪੈਂਦੇ ਮੇਰੇ ਨਾਲ ਸਾਡੀ ਜਥੇਬੰਦੀ ਦੇ ਆਗੂ ਬਿਕਰਮਜੀਤ ਸਿੰਘ ਜੀ ਮੌਜੂਦ ਨੇ ਇਹ ਜੱਟ ਸਿੱਖ ਭਾਈਚਾਰੇ ਨਾਲ ਸਬੰਧਤ ਨੇ ਆਖਰ ਇਹ ਸ਼ਬਦ ਜਿਹੜੇ ਬੋਲਦੇ ਨੇ ਇਹ ਵਿਅਕਤੀ ਇਹਨਾਂ ਨੂੰ ਲੱਖ ਦੀ ਲਾਹਨਤ ਹੈ ਇਹ ਉਹ ਲੋਕ ਨੇ ਜਿਹੜੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ ਇਹ ਆਏ ਦਿਨ ਆਪਣੇ ਪੇਜਾਂ ਦੇ ਉੱਪਰ ਮਜਬੀ ਸਿੱਖਾਂ ਬਾਰੇ ਗਲਤ ਟਿੱਪਣੀਆਂ ਕਰਦੇ ਨੇ ਤੇ ਸਾਰਾ ਲੈਂਦੇ ਨੇ ਜੱਟ ਸਿੱਖ ਸਮਾਜ ਦਾ ਕਿ ਅਸੀਂ ਇਸ ਤਬਕੇ ਦੇ ਨਾਲ ਸਬੰਧਤ ਆ ਔਰ ਦੋ ਭਾਈਚਾਰਿਆਂ ਦੀ ਜਿਹੜੀ ਸਾਂਝ ਹੈ ਉਹਨੂੰ ਖਤਮ ਕਰਨ ਤੇ ਇਹ ਤੋਂ ਲợi ਹੋਏ ਨੇ ਇਹਨਾਂ ਦੀ ਜਿਹੜੀ ਆ ਮਾਨਸਿਕਤਾ ਇਹੀ ਆ ਕਿ ਇਹ ਆਪਣੀਆਂ ਸਿਆਸੀ ਰੋਟੀਆਂ ਸੇਕ ਸਕਣ ਜਾਂ ਨਿੱਜੀ ਮਫਾਦ ਵਾਸਤੇ ਇਹ ਕੰਮ ਕਰਦੇ ਨੇ ਕਿਉਂ ਵਿਕਰਮ ਜੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਕਿਉਂਕਿ ਤੁਸੀਂ ਵੀ ਜੱਟ ਸਿੱਖ ਭਾਈਚਾਰੇ ਦੇ ਨਾਲ ਸੰਬੰਧਤ ਹੋ ਔਰ ਆਏ ਦਿਨ ਜਿਹੜੇ ਇਹ ਲੋਕ ਵੀਡੀਓ ਪਾਉਂਦੇ ਰਹਿੰਦੇ ਨੇ ਇਹਨਾਂ ਨੂੰ ਬਣਦੀ ਐ ਲਾਨਤ ਛੇਤਰਾਂ ਦਾ ਹਾਰ ਪੈਣਾ ਚਾਹੀਦਾ ਤੇ ਛੇਤਰ ਉਹਨਾਂ ਚਿਰ ਤੱਕ ਵੱਜਣੇ ਚਾਹੀਦੇ ਨੇ ਜੰਨਾ ਚਿਰ ਤੱਕ ਇਹਨਾਂ ਦਾ ਸਿਰ ਗੰਜਾ ਨਹੀਂ ਹੋ ਜਾਂਦਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਮਨਦੀਪ ਜੀ ਅਸੀਂ ਜੇ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਆਪਾਂ ਪੰਜਾਬ ਤੋਂ ਬਿਲੋਂਗ ਕਰਦੇ ਆਂ ਪਿੰਡਾਂ ਤੋਂ ਬਿਲੋਂਗ ਕਰਦੇ ਆਂ ਪਿੰਡਾਂ ਦਾ ਜਿਹੜਾ ਤਾਣਾ ਬਾਣਾ ਆ ਉਹਨੂੰ ਜੇ ਸਮਝੀ ਅਸੀਂ ਗਰਾਊਂਡ ਰਿਐਲਿਟੀ ਦੇ ਵਿੱਚ ਤੇ ਜਿੰਨੇ ਵੀ ਜਾਤਾਂ ਨੇ ਜਿੰਨੇ ਵੀ ਧਰਮ ਨੇ ਜਿੰਨੇ ਵੀ ਤਰ੍ਹਾਂ ਦੇ ਲੋਕ ਸਾਡੇ ਆਂਡ ਗਵਾਂਡ ਜਾਂ ਸਾਡੇ ਪਿੰਡਾਂ ਦੇ ਵਿੱਚ ਰਹਿੰਦੇ ਉਹ ਸਾਰੇ ਹੀ ਬੜੇ ਵਧੀਆ ਤਰੀਕੇ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ ਤੁਸੀਂ ਆਮ ਹੀ ਦੇਖੋ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਜਾਂ ਮੈਂਬਰੀ ਦੀਆਂ ਵੋਟਾਂ ਆਉਂਦੀਆਂ ਤੇ ਸਾਰੇ ਹੀ ਨਾਲ ਮਿਲ ਕੇ ਜਿਹੜੇ ਆ ਉਹ ਬਣਦੇ ਆ ਕਿਈ ਪਿੰਡ ਜੇ ਰਿਜ਼ਰਵ ਵੀ ਹੁੰਦਾ ਤੇ ਉਹ ਸਾਰੇ ਪਿੰਡ ਦੇ ਏਕੇ ਦੇ ਨਾਲ ਜਿਹੜਾ ਵਾ ਉਹ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਸਰਪੰਚ ਜਿਹੜਾ ਉਹ ਚੁਣਿਆ ਜਾਂਦਾ ਆ ਸਚਾਈ ਇਹ ਆ ਕਿ ਗਰਾਊਂਡ ਦੇ ਉੱਤੇ ਕਿਸੇ ਵੀ ਜੱਟ ਦਾ ਕਿਸੇ ਵੀ ਮਜਬੀ ਸਿੰਘ ਦੇ ਨਾਲ ਜਾਂ ਕਿਸੇ ਵੀ ਬੰਦੇ ਦੇ ਨਾਲ ਕੋਈ ਰੌਲਾ ਨਹੀਂ ਹੈਗਾ ਸਿਰਫ ਇਹ ਕੁਝ ਲੋਕ ਜਿਹੜੇ ਵਿਊ ਲੈਣ ਦੇ ਚੱਕਰ ਦੇ ਵਿੱਚ ਜਾਂ ਹੁਣ ਹੋ ਸਕਦਾ ਵੀ ਇਹ ਜੱਟ ਵਾਕਿਆ ਜਾਟੀ ਨਾ ਹੋਵੇ ਕਿਉਂਕਿ ਤੁਸੀਂ ਆਮ ਹੀ ਦੇਖੋ ਆ ਗਾਉਣ ਵਾਲੇ ਕੋਈ ਕਿਸੇ ਜਾਤ ਦੇ ਨਾਲ ਮੈਂ ਕਿਸੇ ਜਾਤ ਦਾ ਵਿਰੋਧੀ ਨਹੀਂ ਹੈਗਾ ਪਰ ਗਾਣਿਆਂ ਦੇ ਵਿੱਚ ਕਿਸੇ ਦੀ ਜਾਤ ਕੋਈ ਹੁੰਦੀ ਆ ਤੇ ਜੱਟਾਂ ਦੇ ਉੱਤੇ ਗਾਣੇ ਲਿਖਦੇ ਆ ਹੋ ਸਕਦਾ ਇਹ ਵੀ ਬੰਦਾ ਆਪ ਵੀ ਜੱਟ ਨਾ ਹੋਵੇ ਇਹ ਸਿਰਫ ਪੇਜ ਬਣਾਉਣ ਲਈ ਵਿਊ ਲੈਣ ਲਈ ਇਹ ਆਪਣੇ ਆਪ ਨੂੰ ਕਿਸੇ ਜੱਟ ਦਾ ਪੁੱਤ ਖਵਾ ਰਿਆ ਹੋਵੇ ਇਹ ਖੁਦ ਵੀ ਜੱਟ ਨਹੀਂ ਹੋ ਸਕਦਾ ਕਿਉਂਕਿ ਜਿਹੜਾ ਅਸਲ ਜੱਟ ਆ ਉਹ ਇਦਾਂ ਦੀ ਸੋਚ ਦਾ ਧਾਰ ਨਹੀਂ ਹੋ ਹੀ ਨਹੀਂ ਸਕਦਾ ਵੇਖੋ ਬਿਕਰਮ ਜੀ ਅ ਅੱਜ ਦੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਬਣੀਆਂ ਹੋਈਆਂ ਨੇ ਤੇ ਮਜ਼ਦੂਰ ਵਰਗ ਦੇ ਵਿੱਚ ਬਹੁਤ ਸਾਰੇ ਤਬਕੇ ਆ ਜਾਂਦੇ ਨੇ ਜੱਟ ਸਿੱਖ ਵੀ ਆ ਜਾਂਦੇ ਨੇ ਮਜਬੀ ਸਿੱਖ ਵੀ ਆ ਜਾਂਦੇ ਹੋਰ ਜਿਹੜੀਆਂ ਬਰਾਦੀਆਂ ਜਾਤਾਂ ਬਰਾਦਰੀਆਂ ਉਹ ਵੀ ਮਜ਼ਦੂਰ ਵਰਗ ਦੇ ਵਿੱਚ ਆਉਂਦੀਆਂ ਨੇ ਔਰ ਕਿਸਾਨੀ ਸੰਘਰਸ਼ ਦੇ ਵਿੱਚ ਸਭ ਨੇ ਬਰਾਬਰ ਦਾ ਹਿੱਸਾ ਪਾਇਆ ਸੀ ਮੈਂ ਤਾਂ ਉਹੀ ਕਹਿ ਰਿਹਾ ਨਾ ਜੀ ਤੁਸੀਂ ਗਰਾਊਂਡ ਦੇ ਉੱਤੇ ਜਾ ਕੇ ਦੇਖੋ ਇਹ ਨੌ ਮਾਸ ਦਾ ਰਿਸ਼ਤਾ ਆ ਨਾ ਜੱਟ ਦਾ ਕਿਸੇ ਮਜਬੀ ਸਿੰਘ ਵੀਰ ਭਰਾ ਦੇ ਤੋਂ ਬਿਨਾਂ ਗੁਜ਼ਾਰਾ ਤੇ ਨਾ ਮਜਬੀ ਸਿੰਘ ਦਾ ਕਿਸੇ ਜੱਟ ਭਰਾ ਦੇ ਬਿਨਾਂ ਗੁਜ਼ਾਰਾ ਇਹ ਦੋਨੇ ਇੱਕ ਦੂਜੇ ਦੇ ਪੂਰਕ ਆ ਇਸ ਕਰਕੇ ਸਾਨੂੰ ਮੈਂ ਇਸ ਵੀਰ ਨੂੰ ਜਿਹਨੇ ਇਹ ਪੇਜ ਬਣਾਇਆ ਮੈਂ ਚਾਹੁੰਦਾ ਕਿ ਜੇ ਉਹ ਸੰਪਰਕ ਕਰਨਾ ਚਾਹੁੰਦਾ ਸਾਡੇ ਨਾਲ ਲਾਈਵ ਬੈਠ ਕੇ ਡਿਬੇਟ ਕਰਨਾ ਚਾਹੁੰਦਾ ਉਹ ਉਹਦੇ ਲਈ ਵੀ ਅਸੀਂ ਤਿਆਰ ਆਂ ਉਹ ਪਹਿਲੀ ਤੇ ਗੱਲ ਸਾਨੂੰ ਆਪਣੀ ਆਈਡੈਂਟੀਟੀ ਦੱਸੇ ਵੀ ਉਹ ਵਾਕਿਆ ਜੱਟ ਆ ਇਹ ਇੱਕ ਦਿਮਾਲਿਆਂ ਦੇ ਉੱਪਰ ਜਿਹੜਾ ਇੱਕ ਪਿੱਛੇ ਵੀ ਪਹਿਲਾਂ ਭਾਈ ਗਰਦਿਆਲ ਸਿੰਘ ਦੇ ਦਿਮਾਲੇ ਦੇ ਉੱਪਰ ਕਿਸੇ ਨੇ ਕਿੰਤੂ ਕੀਤਾ ਸੀਗਾ ਔਰ ਹੁਣੇ ਦਿਮਾਲਿਆਂ ਦੇ ਉੱਪਰ ਜਿਹੜਾ ਇਹ ਕਿੰਤੂ ਕਰਨ ਵਾਲੇ ਲੋਕ ਜਿਹੜੇ ਨੇ ਇਹ ਵਾਕਿਆ ਹੀ ਕੁੱਤੇ ਦੀਆਂ ਪੂਸ਼ਾਂ ਨੇ ਇਹ ਛੇਤਰਾਂ ਦੇ ਕਾਬਿਲ ਨਹੀਂ ਭੁੱਲਰ ਸਾਹਿਬ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਨਾਂ ਦੇ ਇਹ ਇਹ ਗੱਲ ਅਸੀਂ ਤੈਨੂੰ ਕਹਿ ਦੇਣਾ ਚਾਹੁੰਦੇ ਆ ਤੂੰ ਅਖੌਤੀ ਜੱਟ ਐ ਅਕਾਲੀ ਜੱਟ ਸਾਹਿਬ ਇਹ ਛੇਤਰਾਂ ਦੀ ਘਾਟ ਹੈ ਤੈਨੂੰ ਤੈਨੂੰ ਬੜੀ ਸਾਫ ਸੁਥਰੀ ਭਾਸ਼ਾ ਦੇ ਵਿੱਚ ਅਸੀਂ ਦੱਸ ਰਹੇ ਹਾਂ ਔਰ ਜੇਕਰ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤਾਂ ਇਹ ਜਿਹੜੇ ਅਸਲੀ ਜੱਟ ਸਿੱਖ ਔਰ ਮਜਬੀ ਸਿੱਖ ਰਲ ਕੇ ਛੇਤਰ ਪ੍ਰੇਡ ਕਰਨਗੇ ਤੁਹਾਡੀ ਇਸ ਗੱਲ ਦਾ ਤੁਸੀਂ ਭਲਾ ਨਾ ਗੁਜ਼ਾਰੇ ਕਿ ਤੁਹਾਡਾ ਭਲਾ ਹੋ ਜਾਏਗਾ ਕਿ ਤੁਸੀਂ ਬਚ ਜੋਗੇ ਅਸੀਂ ਇੱਕ ਮਜਬੀ ਸਿੱਖ ਜਾਤੀ ਦੇ ਨਾਲ ਸੰਬੰਧਿਤ ਵੀਰ ਹੈ ਉਸ ਹੈ ਤਾਂ ਸਾਡਾ ਹੀ ਵੀਰ ਹੈ ਪਰ ਉਹਦੇ ਵੱਲੋਂ ਵੀ ਬਕਵਾਸबाजी ਕੀਤੀ ਗਈ ਸੀ ਜਿਸ ਨੂੰ ਬੀਤੇ ਦਿਨੀ ਅਸੀਂ ਉੱਤੇ ਪਰਚਾ ਦਰਜ ਕਰਵਾਇਆ ਹੈ ਜੇਕਰ ਅਸੀਂ ਆਪਣੇ ਤਬਕੇ ਨੂੰ ਨਹੀਂ ਬਖਸ਼ ਰਹੇ ਤਾਂ ਬਖਸ਼ਣਾ ਅਸੀਂ ਬਗਾਨਾ ਵੀ ਨਹੀਂ ਜਿਹੜਾ ਫालतू ਬਕਵਾਸਬਾਜੀ ਕਰੇਗਾ ਔਰ ਸ਼ੀ ਦਾਂਦੀਆਂ ਸ਼ੀ ਦੀਆਂ ਦੇ ਉੱਪਰ ਜਿਹੜਾ ਕਿੰਤੂ ਕਰੇਗਾ ਉਹਨੂੰ ਵੀ ਅਸੀਂ ਜਿਹੜਾ ਆ ਬਿਲਕੁਲ ਆੜੇ ਹੱਥੀ ਲਵਾਂਗੇ ਔਰ ਇਹ ਗੱਲ ਸਮਝ ਲੋ ਕਿ ਮੱਜਬੀ ਸਿੱਖ ਸਮਾਜ ਹੈ ਜਿਹੜਾ ਉਹ ਨਾ ਤਾਂ ਜੱਟ ਸਿੱਖ ਭਾਈਚਾਰੇ ਦਾ ਵਿਰੋਧੀ ਆ ਤੇ ਨਾ ਹੀ ਕਦੀ ਹੋ ਸਕਦਾ ਪਰ ਜਿਹੜਾ ਸਾਡੇ ਭਾਈਚਾਰੇ ਦੇ ਖਿਲਾਫ ਬੋਲੇਗਾ ਗਲਤ ਬਿਆਨਬਾਜ਼ੀ ਕਰੇਗਾ ਉਹਦੇ ਨਾਲ ਅਸੀਂ ਕਦੀ ਵੀ ਭਲੀ ਨਹੀਂ ਕਰਨੀ ਇਹ ਇਹ ਜਿਹੜਾ ਜੱਟ ਸਿੱਖ ਅਖੌਤੀ ਜੱਟ ਸਾਹਿਬ ਹੈ ਨਾ ਜਿਹੜਾ ਇਹ ਬਿਲਕੁਲ ਭਲੀ ਭਾਤ ਸਮਝ ਲਾ ਤੂੰ ਤੇ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ ਨਹੀਂ ਤਾਂ ਇਹ ਆਉਣ ਵਾਲਾ ਸਮਾਂ ਜਿਹੜਾ ਆ ਇਹ ਭੱਜਣ ਨੂੰ ਰਾਹ ਨਹੀਂ ਜੇ ਲੱਭਣਾ ਬਿਲਕੁਲ ਜੀ ਔਰ ਬਾਕੀ ਅਸੀਂ ਇੱਥੇ ਹੀ ਆ ਤਰੰਤਾਰੰ ਦੇ ਵਿੱਚ ਹੀ ਜਦੋਂ ਮਰਜੀ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਜਿਹੜਾ ਵਾ ਉਹ ਆਪਣਾ ਵਿਚਾਰ ਚਰਚਾ ਰੱਖ ਸਕਦੇ ਜੇ ਕਿਸੇ ਵੀ ਤਰੀਕੇ ਦੀ ਵਿਚਾਰ ਚਰਚਾ ਜੇ ਤੁਹਾਨੂੰ ਲੱਗਦਾ ਕੋਈ ਵਹਿਮ ਆ ਵੀ ਤੁਸੀਂ ਕਿਸੇ ਜਿਹੜਾ ਵਜ੍ਹਾ ਕਰਕੇ ਤੁਸੀਂ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਜੇ ਵੀ ਤੁਸੀਂ ਸਹੀ ਜੇ ਤੇ ਉਹ ਤੁਸੀਂ ਆਓ ਸਾਡੇ ਨਾਲ ਬੈਠੋ ਪਰ ਇਹੋ ਜਿਹੀਆਂ ਜਿਹੜੀਆਂ ਪੋਸਟਾਂ ਪਾਉਣੀਆਂ ਇਹੋ ਜਿਹੇ ਸ਼ਬਦ ਵਰਤਨੇ ਇਹ ਪੱਜਦਿਆਂ ਨੂੰ ਵਾਂਣ ਜਿਹੜੇ ਆ ਉਹ ਇੱਕੋ ਜਿਹੇ ਹੁੰਦੇ ਆ ਛਤਰ ਜਿਹੜੇ ਪੈਣੇ ਆ ਉਹਨਾਂ ਦੇ ਵਿੱਚ ਤੁਹਾਨੂੰ ਕਿਸੇ ਨੇ ਬਾਦਾਂ ਬਚਾਉਣਾ ਨਹੀਂ ਆ ਸੋ ਬੇਨਤੀ ਆ ਵੀ ਅਸੀਂ ਪਹਿਲੀ ਵੀਡੀਓ ਸਾਡੀ ਬੇਨਤੀ ਕਰਾਂਗੇ ਵੀ ਨਾ ਇਦਾਂ ਸ਼ਬਦ ਵਰਤੋ ਕਿਉਂਕਿ ਬਾਦਾਂ ਤੁਸੀਂ ਮਾਫੀਆਂ ਵੀ ਮੰਗਦੇ ਹੋ ਜਦੋਂ ਤੁਹਾਡੇ ਛਤਰ ਪੈਂਦੇ ਆ ਫਿਰ ਤੁਸੀਂ ਮਾਫੀਆਂ ਮੰਗਦੇ ਹੋ ਫਿਰ ਤੁਸੀਂ ਕਹਿਣਾ ਗਲਤੀ ਹੋ ਗਈ ਆ ਫਿਰ ਤੁਸੀਂ ਕਹਿਣਾ ਵੀ ਨਹੀਂ ਇਹ ਸਾਰੇ ਮੇਰੇ ਭਰਾ ਹੀ ਆ ਫਿਰ ਤੁਸੀਂ ਉਹ ਬਾਬਾ ਜੀ ਨੂੰ ਵੀ ਭਰਾ ਹੀ ਕਹਿਣਾ ਆ ਤੇ ਨਾ ਕਰੋ ਇਦਾਂ ਚੰਗੇ ਨਹੀਂ ਲੱਗੀਦਾ ਸਿਆਣੇ ਬਣੋ ਦੁਨੀਆ ਕਿੱਥੇ ਤਰੱਕੀ ਕਰ ਗਈ ਆ ਸਾਡੇ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਆ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰੀਏ ਆਪਾਂ ਰਲ ਮਿਲ ਕੇ ਪੰਜਾਬ ਨੂੰ ਜਿਹੜਾ ਉਹ ਕਿਸੇ ਤਰੱਕੀ ਵਾਲੇ ਪਾਸੇ ਲੈ ਕੇ ਜਾਈਏ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਗੱਲਬਾਤ ਕਰਨੀ ਜਿਹੜੀ ਆ ਉਹ ਮੈਂ ਨਹੀਂ ਸਮਝਦਾ ਵੀ ਇਹ ਕੋਈ ਵਧੀਆ ਸਿਆਣਪਾਲੀ ਗੱਲ ਆ ਤੇ ਜੱਟ ਸਾਹਿਬ ਤੁਸੀਂ ਜੇ ਕੋਈ ਤੁਹਾਨੂੰ ਵਹਿਮ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ ਅੱਜ ਦੀਆਂ ਇੰਨੀਆਂ ਹੀ ਬੇਨਤੀਆਂ ਔਰ ਅੱਗੇ ਅੱਗੇ ਜਿਹੜੀ ਵੀਡੀਓ ਆਏਗੀ ਉਦੇ ਵਿੱਚ ਅਸੀਂ ਸ਼ਬਦਾਂ ਦੀ ਮਰਿਆਦਾ ਵੀ ਜਿਹੜੀ ਆ ਉਹ ਵੀ ਭੁੱਲ ਜਾਗੇ ਹੁਣ ਇਹ ਤੁਸੀਂ ਵੇਖਣਾ ਕਿ ਤੁਸੀਂ ਕਿਹੜੇ ਰਾਹ ਤੇ ਤੁਰਨਾ ਹੈ ਇੰਨੀਆਂ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ